ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਦੋਂ ਮੇਰੇ ਉੱਤੇ ਅੱਤ ਦੀ ਮੁਸ਼ਕਿਲ ਆ ਜਾਂਦੀ ਹੈ, ਜਦੋਂ ਮੈਨੂੰ ਕੋਈ ਵੀ ਰਾਹ ਨਹੀਂ ਦਿਸਦਾ, ਤਾਂ ਉਦੋਂ ਮੈਂ ਇਸ ਸ਼ਬਦ ਦਾ ਜਾਪ ਕਰਦੀ ਹਾਂ ਤੇ ਉਸੇ ਵੇਲੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ ਹੈ ਕਿ ਪਰਮਾਤਮਾ ਸਾਰੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਸੋ ਕਿਹੜਾ ਸ਼ਬਦ ਹੈ, ਕਿਸ ਤਰੀਕੇ ਨਾਲ ਜਪਣਾ, ਉਹ ਵੀ ਸ਼ੇਅਰ ਕਰੂੰਗੀ ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਜਿਹੜੀ ਮੈਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਦੀ ਹਾਂ, ਕਿਉਂਕਿ ਉਹਦੇ ਵਿੱਚ ਹੀ ਸਾਨੂੰ ਕਾਫੀ ਗੱਲਾਂ ਦਾ ਸਾਡਾ ਜਵਾਬ ਮਿਲ ਜਾਏਗਾ। ਸੋ ਤੁਸੀਂ ਵੀਡੀਓ ਨੂੰ ਸਕਿਪ ਨਹੀਂ ਕਰਨਾ, ਕਿਉਂਕਿ ਵੀਡੀਓ ਅਗਰ ਤੁਸੀਂ ਪੂਰੀ ਦੇਖ ਲਈ ਨਾ ਤਾਂ ਤੁਹਾਡਾ ਪਰਮਾਤਮਾ ਤੇ ਹੋਰ ਵੀ ਜ਼ਿਆਦਾ ਵਿਸ਼ਵਾਸ ਜਿਹੜਾ ਉਹ ਵੱਧ ਜਾਵੇਗਾ, ਹੋਰ ਵੀ ਜ਼ਿਆਦਾ ਭਰੋਸਾ ਜਿਹੜਾ ਪੱਕਾ ਹੋ ਜਾਵੇਗਾ ਅਗਰ ਤੁਸੀਂ ਵੀਡੀਓ ਪੂਰੀ ਪੂਰੀ ਦੇਖ ਲਈ। ਕਿਵੇਂ ਗੁਰੂ ਸਾਹਿਬ ਜੀ ਕੋਲ ਸਾਡੇ ਹਾਜ਼ਰ ਨਾਜ਼ਰ ਹੋ ਕੇ, ਅੰਗ ਸੰਗ ਹੋ ਕੇ ਜਿਹੜੇ ਸਾਡੇ ਕਾਰਜ ਆ ਉਹ ਕਰਵਾਉਂਦੇ ਨੇ। ਸੋ ਇਹ ਘਟਨਾ ਜਦੋਂ ਕਾਰਗਿਲ ਦੀ ਲੜਾਈ ਲੱਗੀ ਸੀ ਉਸ ਵੇਲੇ ਦੀ ਹੈ। ਉਸ ਵੇਲੇ ਇੱਕ ਫੌਜੀ ਨੌਜਵਾਨ ਜਿਹੜਾ ਸੀਗਾ ਉਹਦੀ ਡਿਊਟੀ ਲੱਗੀ ਸੀਗੀ, ਠੀਕ ਹੈ, ਕਿਉਂਕਿ ਜੰਗ ਦੇ ਵਿੱਚ ਦੇਖੋ ਇੱਕ ਅਲੱਗ-ਅਲੱਗ ਹਨਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਟੁਕੜੀਆਂ ਦੇ ਵਿੱਚ ਵੰਡਿਆ ਹੁੰਦਾ, ਗਰੁੱਪਾਂ ਦੇ ਵਿੱਚ ਹਨਾ, ਵੀ ਇਹਨਾਂ ਦੀ ਡਿਊਟੀ ਇੱਥੇ ਆ, ਇਹਨਾਂ ਦੀ ਡਿਊਟੀ ਇੱਥੇ ਆ। ਤਾਂ ਉਸੇ ਤਰੀਕੇ ਨਾਲ ਕੁਝ ਨੌਜਵਾਨਾਂ ਦੀ ਡਿਊਟੀ ਲੱਗੀ ਹੋਈ ਸੀਗੀ ਬਿਲਕੁਲ ਬਾਰਡਰ ਤੇ, ਠੀਕ ਹੈ। ਜਦੋਂ ਉਹ ਯੁੱਧ ਚੱਲ ਰਿਹਾ ਸੀ, ਯਾਨੀ ਜੰਗ ਚੱਲ ਰਹੀ ਸੀ, ਉਸ ਟਾਈਮ ਨਾ ਐਸੀ ਉਹ ਹੋਈ, ਆਪਾਂ ਕਹਿ ਸਕਦੇ ਹਾਂ ਵੀ ਸਾਰੇ ਦੇ ਸਾਰੇ ਜਿਹੜੇ ਨੌਜਵਾਨ ਸੀ ਉਹ ਤਾਂ ਸ਼ਹੀਦ ਹੋ ਗਏ, ਪਰ ਇੱਕ ਨੌਜਵਾਨ ਜਿਹੜਾ ਸੀਗਾ ਉਹਦੇ ਵਿੱਚੋਂ ਉਹ ਬਚ ਗਿਆ। ਪਰ ਪ੍ਰੋਬਲਮ ਇਹ ਆਈ ਵੀ ਜਿਸ ਜਗ੍ਹਾ ਤੇ ਉਹ ਬੈਠਾ ਮੁਕਾਬਲਾ ਕਰ ਰਿਹਾ ਸੀ, ਉਸ ਜਗ੍ਹਾ ਤੇ ਨਾ ਤਾਂ ਉਹਦੇ ਕੋਲ ਕੋਈ ਹੋਰ ਫੌਜੀ ਨੌਜਵਾਨ ਸੀ। ਜਿਹੜੇ ਬਾਕੀ ਦੇ ਨੌਜਵਾਨ ਲੜ ਰਹੇ ਸੀ ਉਹ ਅਲੱਗ-ਅਲੱਗ ਪੁਜੀਸ਼ਨਾਂ ਉਹਨਾਂ ਨੇ ਲੈਤੀਆਂ ਹੋਈਆਂ ਸੀਗੀਆਂ, ਪਰ ਉਹਦੇ ਕੋਲੇ ਗੋਲੀਆਂ ਵੀ ਮੁੱਕ ਗਈਆਂ, ਨਾ ਉਹਦੇ ਕੋਲੇ ਕੋਈ ਹੋਰ ਗੰਨ ਸੀ ਉਸ ਟਾਈਮ ਵੀ ਕਿਸੇ ਹੋਰ ਫੌਜੀ ਦੀ ਜਿਹਦੇ ਨਾਲ ਉਹ ਬਾਕੀ ਦਾ ਜਿਹੜਾ ਮੁਕਾਬਲਾ ਕਰ ਸਕੇ। ਕਿਉਂਕਿ ਦੇਖੋ ਆਪਾਂ ਸੁਣਦੇ ਹੀ ਆ ਵੀ ਜਿਹੜੇ ਨੌਜਵਾਨ ਹੁੰਦੇ ਆ ਨਾ, ਫੌਜੀ ਨੌਜਵਾਨ ਹੁੰਦੇ ਜਿਹੜੇ, ਉਹ ਐਂਡ ਤੱਕ, ਆਖਰੀ ਸਾਹ ਤੱਕ ਆਪਣੇ ਦੇਸ਼ ਲਈ ਲੜਦੇ ਨੇ, ਆਖਰੀ ਸਾਹ ਤੱਕ ਉਹ ਜੰਗ ਲੜਦੇ ਨੇ। ਤਾਂ ਉਹ ਫਿਰ ਜਿਹੜਾ ਨੌਜਵਾਨ ਸੀ ਨਾ, ਹੁਣ ਉਹਨੇ ਸੋਚਿਆ ਵੀ ਮੇਰੇ ਕੋਲ ਤਾਂ ਗੋਲੀਆਂ ਮੁੱਕ ਗਈਆਂ, ਵੀ ਜਿਹੜੇ ਦੂਜੇ ਦੇ ਫੌਜੀ ਪਏ ਸੀ ਜਿਹੜੇ ਸ਼ਹੀਦ ਹੋ ਚੁੱਕੇ ਸੀ, ਵੀ ਉਹਨਾਂ ਕੋਲ ਜਿਹੜੀ ਗੰਨ ਪਈ ਆ, ਉਹਨਾਂ ਕੋਲ ਇੱਕ ਦੇਖੋ ਜਿਹੜੀ ਨਾ ਟੁਕੜੀਆਂ ਬਣੀਆਂ ਹੁੰਦੀਆਂ, ਉਹਨਾਂ ਵਿੱਚ ਇੱਕ ਕੁਝ ਲੀਡਰ ਹੁੰਦੇ ਨੇ ਜਿਹੜੇ ਉਸ ਪੂਰੇ ਜਿਹੜਾ ਗਰੁੱਪ ਨੂੰ ਹੈਂਡਲ ਕਰਦੇ ਨੇ, ਪਰਮਿਸ਼ਨ ਦਿੰਦੇ ਨੇ ਵੀ ਤੁਸੀਂ ਆਹ ਕਰਨਾ ਹੈ, ਤੁਸੀਂ ਆਹ ਪੋਜੀਸ਼ਨ ਲੈਣੀ ਹੈ। ਹਰ ਇੱਕ ਗਰੁੱਪ ਦਾ ਕੁਝ ਲੀਡਰ ਹੁੰਦੇ ਆ ਨਾ। ਤਾਂ ਉਸੇ ਤਰੀਕੇ ਨਾਲ ਉਹ ਜਿਹੜੇ ਸੀਗੇ ਉਹਨਾਂ ਕੋਲੇ ਰੌਂਦ ਵੀ ਸੀਗੇ, ਜਿਵੇਂ ਆਪਾਂ ਕਹਿੰਦੇ ਆ ਗੋਲੀਆਂ। ਤਾਂ ਉਹਨੇ ਸੋਚਿਆ ਵੀ ਮੈਂ ਅਗਰ ਉੱਥੋਂ ਤੱਕ ਜਾਵਾਂ ਤਾਂ ਵੀ ਮੈਂ ਉੱਥੋਂ ਉਹ ਗੰਨ ਵੀ ਲੈ ਸਕਦਾ ਤੇ ਮੈਂ ਉਹਨਾਂ ਦਾ ਹੋਰ ਮੁਕਾਬਲਾ ਵੀ ਕਰ ਸਕਦਾ। ਪਰ ਪ੍ਰੋਬਲਮ ਇਹ ਸੀ ਵੀ ਜੇ ਉਸ ਜਗ੍ਹਾ ਤੋਂ ਉਹ ਉੱਠ ਕੇ ਉਸ ਜਗ੍ਹਾ ਤੱਕ ਜਾਂਦਾ ਤਾਂ ਫਿਰ ਉਹਦੇ ਗੋਲੀ ਲੱਗ ਜਾਣੀ ਸੀ। ਫਿਰ ਉਹ ਬੈਠਾ ਬੈਠਾ ਸੋਚਦਾ, ਉਹਨੂੰ ਆਪਣੀ ਮਾਂ ਦੀ ਇੱਕ ਕਹੀ ਗੱਲ ਯਾਦ ਆਉਂਦੀ ਹੈ। ਉਹਦੀ ਮਾਂ ਨੇ ਉਹਨੂੰ ਬਚਪਨ ਦੇ ਵਿੱਚ ਇਹ ਗੱਲ ਹਮੇਸ਼ਾ ਸਮਝਾਈ ਸੀ ਵੀ ਜ਼ਿੰਦਗੀ ਵਿੱਚ ਜਦੋਂ ਵੀ ਮੁਸ਼ਕਿਲ ਆ ਜਾਵੇ, ਜਦੋਂ ਵੀ ਤੈਨੂੰ ਐਂ ਲੱਗੇ ਵੀ ਕੋਈ ਰਾਹ ਹੈ ਹੀ ਨਹੀਂ, ਜਦੋਂ ਵੀ ਤੈਨੂੰ ਐਂ ਲੱਗੇ ਵੀ ਹੁਣ ਸਭ ਕੁਝ ਖਤਮ ਹੈ, ਤਾਂ ਕਹਿੰਦੇ ਉਦੋਂ ਸੱਚੇ ਮਨ ਦੇ ਨਾਲ ਨਿਮਰਤਾ ਦੇ ਵਿੱਚ ਆ ਕੇ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਧਿਆਈ, ਉਹਨਾਂ ਨੂੰ ਯਾਦ ਕਰੀ, ਉਹਨਾਂ ਨੂੰ ਪੁਕਾਰੀ। ਕਹਿੰਦੇ ਜਿਸ ਵੀ ਤੂੰ ਜਗ੍ਹਾ ਹੋਏਗਾ, ਜਿਸ ਵੀ ਪੋਜੀਸ਼ਨ 'ਚ ਹੋਏਗਾ, ਉਹ ਤੇਰੀ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਤੇਰੀ ਰੱਖਿਆ ਕਰਨਗੇ। ਤਾਂ ਉਹਨੇ ਉਸੇ ਤਰੀਕੇ ਨਾਲ ਹੱਥ ਜੋੜੇ, ਅੱਖਾਂ ਬੰਦ ਕਰੀਆਂ, ਗੁਰੂ ਸਾਹਿਬ ਨੂੰ ਧਿਆਇਆ ਤੇ ਉਹਨੇ ਅਰਦਾਸ ਕੀਤੀ, ਮਹਾਰਾਜ ਜੀ ਵੀ ਅੱਜ ਤੁਸੀਂ ਜਾਣੀ ਜਾਣੋ ਵੀ ਜੋ ਮੇਰੇ ਤੇ ਕਸ਼ਟ ਮੁਸੀਬਤ ਆਈ ਹੋਈ ਹੈ, ਵੀ ਮੈਂ ਇਸ ਜਿਹੜੀ ਜੰਗ ਹੈ ਇਹਦੇ ਵਿੱਚ ਆਖਰੀ ਸਾਹ ਤੱਕ ਲੜਾਂਗਾ, ਠੀਕ ਹੈ, ਪਰ ਹੁਣ ਅੱਗੇ ਦੀ ਜਿਹੜੀ ਮੇਰੀ ਅੰਗ ਸੰਗ ਸਹਾਈ ਹੋ ਕੇ ਰੱਖਿਆ ਉਹ ਤੁਸੀਂ ਕਰਨੀ ਹੈ। ਤੇ ਉਹਨੇ ਇੱਕ ਬਹੁਤ ਸੋਹਣੀ ਗੱਲ ਕਹੀ ਕਿ ਮਹਾਰਾਜ ਜੀ ਮੈਨੂੰ ਇੰਨਾ ਵਿਸ਼ਵਾਸ ਨਹੀਂ ਹੈ ਰੱਬ ਤੇ, ਤੁਸੀਂ ਜਾਣਦੇ ਹੋ, ਪਰ ਮੈਨੂੰ ਮੇਰੀ ਮਾਂ ਦੇ ਭਰੋਸੇ ਤੇ ਭਰੋਸਾ ਹੈ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਤੁਸੀਂ ਮੇਰੇ ਮਾਂ ਦੇ ਭਰੋਸੇ ਨੂੰ ਝੂਠਾ ਨਹੀਂ ਸਾਬਿਤ ਹੋਣ ਦਵੋਗੇ। ਜਦੋਂ ਆਪਾਂ ਦੇਖੋ ਗੁਰੂ ਸਾਹਿਬ ਮਹਾਰਾਜ ਇਹ ਕਹਿੰਦੇ ਨੇ ਹਮੇਸ਼ਾ ਜਦੋਂ ਇਤਿਹਾਸ ਪੜ੍ਹਦੇ ਆ ਨਾ ਵੀ ਜੋ ਤੇਰੇ ਦਿਲ ਦੇ ਵਿੱਚ ਆ ਉਹ ਜ਼ੁਬਾਨ ਤੇ ਰੱਖ। ਜੇ ਆਪਾਂ ਦਿਲ ਦੇ ਵਿੱਚ ਤਾਂ ਇਹ ਆ ਵੀ ਮੈਨੂੰ ਰੱਬ ਤੇ ਯਕੀਨ ਨਹੀਂ ਹੈ, ਪਰ ਮੂੰਹ ਤੋਂ ਆਪਾਂ ਬੋਲ ਕੇ ਕਹੀ ਜਾਈਏ ਵਾਹਿਗੁਰੂ ਜੀ ਸਾਨੂੰ ਤਾਂ ਤੁਹਾਡੇ ਤੇ ਬਹੁਤ ਯਕੀਨ ਆ, ਤਾਂ ਆਪਾਂ ਗੁਰੂ ਸਾਹਿਬ ਤਾਂ ਦਿਲਾਂ ਦੀਆਂ ਜਾਣਨਹਾਰ ਉਹ ਸਭ ਜਾਣਦੇ ਆ। ਪਰ ਜਦੋਂ ਆਪਾਂ ਸੱਚ ਬੋਲਦੇ ਆ ਨਾ, ਜੋ ਆਪਣੀ ਗੱਲ ਦਿਲ 'ਚ ਆ ਉਹੀ ਜ਼ੁਬਾਨ ਤੇ ਰੱਖਦੇ ਆ ਨਾ, ਤਾਂ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ ਵੀ ਮੈਂ, ਕਿਉਂਕਿ ਗੁਰੂ ਦਾ ਸੱਚਾ ਸਿੱਖ ਹੀ ਉਹ ਹੈ ਜੋ ਹਮੇਸ਼ਾ ਸੱਚ ਬੋਲਦਾ ਹੈ, ਜੋ ਉਹਦੇ ਦਿਲ 'ਚ ਆ ਉਹੀ ਜ਼ੁਬਾਨ ਤੇ ਰੱਖਦਾ। ਸੋ ਉਹਨੇ ਸੱਚ ਬੋਲਿਆ, ਠੀਕ ਹੈ। ਉਹ ਕਹਿੰਦਾ ਵੀ ਮਹਾਰਾਜ ਜੀ ਮੈਨੂੰ ਮੇਰੀ ਮਾਂ ਦੇ ਭਰੋਸੇ ਤੇ ਭਰੋਸਾ ਹੈ ਤੇ ਮੈਨੂੰ ਵਿਸ਼ਵਾਸ ਹੈ ਵੀ ਤੁਸੀਂ ਮੇਰੀ ਮਾਂ ਦਾ ਭਰੋਸਾ ਨਹੀਂ ਟੁੱਟਣ ਦਵੋਗੇ, ਤੇ ਹੁਣ ਕਿਰਪਾ ਕਰਿਓ ਮਹਾਰਾਜ ਜੀ ਵੀ ਮੈਂ ਉਹ ਦੂਜੇ ਪਾਸੇ ਤੱਕ ਜਾਣਾ ਹੈ, ਉੱਥੇ ਵੀ ਉਹ ਜਿਹੜੀ ਹੈਗੀ ਗੰਨ ਹੈ ਉਹ ਹੈ, ਉੱਥੇ ਰੌਂਦ ਵੀ ਨੇ, ਪਰ ਤੁਸੀਂ ਹੀ ਮੈਨੂੰ ਉੱਥੋਂ ਤੱਕ ਲੈ ਕੇ ਜਾਣਾ, ਮੈਂ ਤਾਂ ਤੁਹਾਨੂੰ ਧਿਆਉਂਦੇ ਹੋਏ ਜਾਊਂਗਾ, ਤੁਸੀਂ ਹੀ ਕਿਰਪਾ ਕਰਕੇ ਮੈਨੂੰ ਉੱਥੋਂ ਤੱਕ ਪਹੁੰਚਾਉਣਾ। ਉਹ ਅਰਦਾਸ ਕਰਕੇ ਫਿਰ ਉਹ ਉੱਠਦਾ ਤੇ ਉਹ ਹੱਥ ਜੋੜ ਕੇ dhan guru ramdas, dhan guru ramdas, dhan guru ramdas ਕਰਦਾ ਕਰਦਾ ਉਹ ਉਸ ਜਗ੍ਹਾ ਤੋਂ ਉਹਨਾਂ ਤੱਕ ਪਹੁੰਚਦਾ ਹੈ। ਤੇ ਤੁਸੀਂ ਇਹ ਦੇਖੋ ਵੀ ਉਹ ਮਹਾਰਾਜ ਉਸਦੇ ਅੰਗ ਸੰਗ ਇਸ ਤਰੀਕੇ ਨਾਲ ਉਹਦੀ ਰੱਖਿਆ ਕਰਦੇ ਨੇ ਵੀ ਉਹਦੇ ਇੱਕ ਵੀ ਗੋਲੀ ਨਹੀਂ ਲੱਗਦੀ। ਹਾਲਾਂਕਿ ਗੋਲੀਆਂ ਚੱਲ ਰਹੀਆਂ ਸੀ ਉਸ ਸਮੇਂ, ਤੇ ਫਿਰ ਉਸ ਤੋਂ ਬਾਅਦ ਉਹਨੇ ਉਹ ਉੱਥੋਂ ਰੌਂਦ ਚੱਕੇ, ਉਹਨਾਂ ਦੀ ਗਨ ਚੱਕੀ, ਉੱਥੇ ਬੈਠ ਕੇ ਉਹਨੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਅੱਧਾ ਘੰਟਾ ਤੱਕ ਉਹਨੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਪਿੱਛੇ ਤੋਂ ਜਿਹੜੀ ਦੂਸਰੀ ਟੁਕੜੀ ਸੀ ਉਹ ਉੱਥੇ ਪਹੁੰਚ ਗਈ ਤੇ ਫਿਰ ਉਹਨਾਂ ਨੇ ਮਿਲ ਕੇ ਮੁਕਾਬਲਾ ਕੀਤਾ ਤੇ ਉਸ ਜਿਹੜੀ ਉਹ ਜੰਗ ਨੂੰ ਉਹਨੂੰ ਫਤਿਹ ਕੀਤਾ। ਤੇ ਫਿਰ ਜਿਹੜਾ ਇਕੱਲਾ ਲੜ ਰਿਹਾ ਸੀ ਨਾ ਨੌਜਵਾਨ, ਉਹਨੂੰ ਬਾਕੀ ਦੇ ਨੌਜਵਾਨਾਂ ਨੇ ਪੁੱਛਿਆ ਵੀ ਇਹ ਤਾਂ ਸਾਰੇ ਸ਼ਹੀਦ ਹੋ ਚੁੱਕੇ ਸੀ ਵੀ, ਕਿਉਂਕਿ ਇਹ ਹੁੰਦਾ ਨਾ ਇੱਕ ਕਿਉਰਿਓਸਿਟੀ ਹੁੰਦੀ ਹੈ ਜਾਣਨ ਦੀ ਇੱਕ ਅੰਦਰ ਵੀ ਕਿਸ ਤਰੀਕੇ ਨਾਲ ਵੀ ਇਹਨੇ ਉਸ ਹਾਲਾਤ ਨੂੰ ਹੈਂਡਲ ਕੀਤਾ। ਤਾਂ ਉਹਨਾਂ ਨੇ ਪੁੱਛਿਆ ਵੀ ਸਾਰੇ ਸ਼ਹੀਦ ਹੋ ਗਏ, ਵੀ ਤੇਰੇ 'ਚ ਇੰਨੀ ਹਿੰਮਤ ਕਿਵੇਂ ਆਈ, ਵੀ ਤੂੰ ਐਂਡ ਤੱਕ ਪੂਰੇ ਜੋਸ਼ ਨਾਲ ਲੜ ਰਿਹਾ ਸੀ ਜਦੋਂ ਅਸੀਂ ਆਏ ਵੀ ਸੀਗੇ, ਵੀ ਇੰਨੀ ਹਿੰਮਤ ਕਿਵੇਂ ਆਈ? ਤਾਂ ਉਹਨੇ ਕਿਹਾ, ਕਹਿੰਦਾ ਇਕੱਲਾ, ਹਾਂ ਤੁਹਾਡੀ ਨਜ਼ਰ 'ਚ ਮੈਂ ਇਕੱਲਾ ਹੀ ਸੀ, ਕਹਿੰਦਾ ਪਰ ਅਗਰ ਮੇਰੀ ਨਜ਼ਰ 'ਚ ਦੇਖੋ, ਕਿਉਂਕਿ ਉਹ ਭਾਵਨਾ ਬਣ ਚੁੱਕੀ ਸੀ ਤੇ ਉਹਨੂੰ ਅਹਿਸਾਸ ਹੋ ਗਿਆ ਸੀ ਵੀ ਜਿੱਥੋਂ ਮੈਂ ਸੋਚ ਰਿਹਾ ਸੀ ਵੀ ਆਉਣਾ ਮੁਸ਼ਕਿਲ ਹੈ ਇੱਧਰ, ਹਨਾ, ਪਰ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਵੀ ਇੱਕ ਵੀ ਗੋਲੀ ਨਹੀਂ ਮੈਨੂੰ ਲੱਗਣ ਦਿੱਤੀ। ਉਹਦੀ ਭਾਵਨਾ ਬਣ ਚੁੱਕੀ ਸੀ, ਉਹਦਾ ਵਿਸ਼ਵਾਸ ਬਣ ਚੁੱਕਿਆ ਸੀ। ਤੇ ਉਹਨੇ ਫਿਰ ਕਿਹਾ, ਕਹਿੰਦਾ ਤੁਹਾਡੀ ਨਜ਼ਰ 'ਚ ਮੈਂ ਇਕੱਲਾ ਸੀ, ਪਰ ਮੇਰੀ ਨਜ਼ਰ ਦੇ ਵਿੱਚ ਤੇ ਮੇਰੀ ਮਾਂ ਦੇ ਨਜ਼ਰ ਵਿੱਚ ਮੈਂ ਇਕੱਲਾ ਨਹੀਂ ਸੀ। ਮੇਰੀ ਨਜ਼ਰ ਦੇ ਵਿੱਚ ਤਾਂ ਧੰਨ dhan guru ramdas ji ਮੇਰੇ ਨਾਲ ਸੀ ਤੇ ਉਹਨਾਂ ਨੇ ਹੀ ਮੇਰੇ ਅੰਗ ਸੰਗ ਹੋ ਕੇ ਮੈਨੂੰ ਇੰਨੀ ਹਿੰਮਤ ਦਿੱਤੀ, ਮੈਨੂੰ ਸਹਾਰਾ ਦਿੱਤਾ ਕਿ ਮੈਂ ਪੂਰੇ ਜੋਸ਼ ਨਾਲ, ਪੂਰੀ ਹਿੰਮਤ ਦੇ ਨਾਲ ਐਂਡ ਤੱਕ ਆਪਦੇ ਦੇਸ਼ ਦੇ ਵਾਸਤੇ ਲੜਦਾ ਰਿਹਾ। ਸੋ ਇਸੇ ਤਰੀਕੇ ਨਾਲ ਜਦੋਂ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਆ ਜਾਵੇ ਨਾ, ਦੇਖੋ ਮੁਸ਼ਕਿਲ ਤਾਂ ਆਪਣੇ ਤੇ ਇਹ ਨਹੀਂ ਹੈ ਵੀ ਆਪਾਂ ਬਾਣੀ ਜਪਦੇ ਹਾਂ ਵੀ ਨਹੀਂ ਆਉਂਦੀ ਆ, ਠੀਕ ਹੈ। ਮਹਾਰਾਜ ਜੀ ਨੇ ਇਹ ਨਹੀਂ ਕਿਹਾ ਵੀ ਜੇ ਤੂੰ ਬਾਣੀ ਨਹੀਂ ਜਪੇਂਗਾ ਫਿਰ ਤੇਰੇ ਤੇ ਮੁਸ਼ਕਿਲ ਆਉਂਦੀ ਹੈ ਤੇ ਬਾਣੀ ਜਪਣ ਨਾਲ ਨਹੀਂ ਆਊਗੀ, ਨਹੀਂ। ਗੁਰੂ ਸਾਹਿਬ ਕਹਿੰਦੇ ਫਿਰ ਇਹ ਹੋਊਗਾ ਮੁਸ਼ਕਿਲ ਆਈ ਤੇ ਗੁਜ਼ਰ ਗਈ, ਬਾਣੀ ਜਪਣ ਤੋਂ ਬਾਅਦ ਏਦਾਂ ਹੁੰਦਾ। ਸਾਨੂੰ ਉਸ ਦੁੱਖ ਦੇ ਟਾਈਮ ਵਿੱਚ ਵੀ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਦੇ ਨੇ, ਚੜ੍ਹਦੀ ਕਲਾ ਦੀ ਸੋਚ ਬਖਸ਼ਦੇ ਨੇ, ਇੱਕ ਹਿੰਮਤ ਬਖਸ਼ਦੇ ਨੇ, ਇੱਕ ਜਜ਼ਬਾ ਸਾਨੂੰ ਬਖਸ਼ਦੇ ਨੇ। ਤੇ ਜਦੋਂ ਮੁਸ਼ਕਿਲ ਆਉਂਦੀ ਹੈ ਕਦ ਗੁਜ਼ਰ ਜਾਂਦੀ ਹੈ, ਕਦ ਅਸੀਂ ਹੱਸ ਕੇ ਉਸ ਮੁਸ਼ਕਿਲ ਨੂੰ ਹੈਂਡਲ ਕਰ ਲੈਂਦੇ ਹਾਂ, ਸਾਨੂੰ ਪਤਾ ਹੀ ਨਹੀਂ ਚੱਲਦਾ। ਪਰ ਜੇ ਆਪਾਂ ਬਾਣੀ ਨਹੀਂ ਜਪਦੇ ਫਿਰ ਉਹ ਮੁਸ਼ਕਿਲ ਆਉਂਦੀ ਹੈ, ਠਹਿਰਦੀ ਹੈ ਤੇ ਫਿਰ ਅਸੀਂ ਹੋਰ ਜ਼ਿਆਦਾ ਟੈਨਸ਼ਨ ਲੈ ਕੇ ਉਸ ਜਿਹੜੀ ਮੁਸ਼ਕਿਲ ਦੇ ਟਾਈਮ 'ਚ ਹੋਰ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਤੇ ਫਿਰ ਉਹ ਹੌਲੀ ਹੌਲੀ ਜਾਂਦੀ ਹੈ। ਪਰ ਬਾਣੀ ਜਪਣ ਦੇ ਨਾਲ ਕਦ ਆਈ ਕਦ ਚਲੀ ਗਈ ਤੇ ਬੜੀ ਹਿੰਮਤ ਦੇ ਨਾਲ, ਬੜੀ ਦਲੇਰੀ ਨਾਲ ਅਸੀਂ ਉਹਦਾ ਸਾਹਮਣਾ ਕਰਦੇ ਹਾਂ। ਸੋ ਜਦੋਂ ਵੀ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਇੱਦਾਂ ਦਾ ਹੋਵੇ, ਕਿਤੇ ਵੀ ਹੋ ਤੁਸੀਂ ਨਾ, ਵੈਸੇ ਹਰ ਵੇਲੇ ਮੈਂ ਕਾਫੀ ਵਾਰ ਵੀਡੀਓ ਦੇ ਵਿੱਚ ਸ਼ੇਅਰ ਕੀਤਾ, ਹਰ ਵੇਲੇ ਤੁਸੀਂ ਸਿਮਰਨ ਕਰਿਆ ਕਰੋ। ਬਾਣੀ ਤਾਂ ਜਿਹੜੀ ਆਪਾਂ ਜਪਣੀ ਆ ਅਲੱਗ, ਉਹ ਜਪਣੀ ਜਪਣੀ ਹੈ, ਇਹ ਨਹੀਂ ਵੀ ਬਾਣੀ ਨਹੀਂ ਜਪਣੀ, ਲੇਕਿਨ ਉਸ ਤੋਂ ਬਿਨਾਂ ਸਿਮਰਨ ਵਾਹਿਗੁਰੂ ਦਾ ਕਰ ਲਓ, ਮੂਲ ਮੰਤਰ ਸਾਹਿਬ ਦਾ ਪਾਠ ਕਰ ਲਓ, ਜਦੋਂ ਵੀ ਫਰੀ ਹੋ ਦਿਨ ਦੇ ਵਿੱਚ, ਜਦੋਂ ਵੀ, ਜਿਸ ਵੇਲੇ ਵੀ। ਤੇ ਜੇ ਤੁਸੀਂ ਦਿਨ ਦੇ ਟਾਈਮ ਤੁਸੀਂ ਵਾਸ਼ਰੂਮ ਵਗੈਰਾ ਵੀ ਜਾਏ ਹੋ ਤਾਂ ਵੀ ਤੁਸੀਂ ਪੰਜ ਇਸ਼ਨਾਨਾ ਕਰਕੇ ਵੀ ਸਿਮਰਨ ਕਰ ਸਕਦੇ ਹੋ।
ਹਾਂ, ਅੰਮ੍ਰਿਤ ਵੇਲੇ ਇਸ਼ਨਾਨ ਜ਼ਰੂਰ ਕਰਿਆ ਕਰੋ, ਉਦੋਂ ਇਸ਼ਨਾਨ ਕਰਨਾ ਜ਼ਰੂਰੀ ਹੈ। ਪਰ ਜੇ ਤੁਹਾਨੂੰ ਮੈਡੀਕਲੀ ਕੋਈ ਪ੍ਰੋਬਲਮ ਹੈ, ਕੋਈ ਕਸ਼ਟ ਹੈ ਜਿਹਦਾ ਕਰਕੇ ਤੁਸੀਂ ਨਹੀਂ ਨਹਾ ਸਕਦੇ, ਤਾਂ ਫਿਰ ਤੁਸੀਂ ਬਿਨਾਂ ਇਸ਼ਨਾਨ ਕੀਤੇ ਵਾਹਿਗੁਰੂ ਦਾ ਸਿਮਰਨ ਤੇ ਮੂਲ ਮੰਤਰ ਸਾਹਿਬ ਜ਼ਰੂਰ ਕਰ ਸਕਦੇ ਹੋ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ, ਕਿਸੇ ਦਿਨ ਉਹ ਦਿਨ ਵੀ ਲੈ ਕੇ ਆਇਓ ਕਿ ਇਸ਼ਨਾਨ ਕਰਾ ਕੇ ਪੰਜੇ ਬਾਣੀਆਂ ਦਾ ਜਿਹੜਾ ਪਾਠ ਆ ਉਹ ਵੀ ਕਰਵਾ ਲਿਓ, ਉਹ ਸੇਵਾ ਵੀ ਲੈ ਲਿਓ, ਤਾਂ ਪਰਮਾਤਮਾ ਆਪਣੇ ਆਪ ਮਿਹਰ ਕਰਦੇ ਨੇ। ਸੋ ਉਮੀਦ ਕਰਦੀ ਹਾਂ ਅੱਜ ਦੀ ਜਿਹੜੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ ਤੇ ਹਮੇਸ਼ਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਹਾਰਾ ਜ਼ਰੂਰ ਲਿਆ ਕਰੋ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।